ਦੋ ਤਿੰਨ ਵਾਰ ਵੀਡੀਓ ਪਾਈ ਆ, ਪਤਾ ਨਹੀਂ ਸੜਕ ਮਹਿਕਮਾ ਮੋਗੇ ਦਾ ਕਿੱਥੇ ਸੁੱਤਾ ਆ, ਇਹ ਨਹੀਂ ਸਾਨੂੰ ਪਤਾ।
ਵਾਲੇ ਜਿਹੜੇ ਵੀ ਜੋ ਵੀ ਮਹਿਕਮਾ।
ਬਾਈਆਂ ਦਾ ਤਾਜ਼ਾ ਹੀ ਨੁਕਸਾਨ ਹੋਇਆ 10 ਮਿੰਟ ਪਹਿਲਾਂ, ਗੱਡੀ ਖਤਮ ਹੋ ਗਈ, ਨਵੀਂ ਡਿਜ਼ਾਇਰ ਸ਼ਿਫਟ। ਬਾਈ ਜੀ ਦੱਸਿਆ ਜੇ।
ਆ ਬਾਈਆਂ ਦੀ ਗੱਡੀ ਸੀਗੀ, ਮਤਲਬ ਇਹਨਾਂ ਨੇ ਬ੍ਰੇਕ ਮਾਰੀ ਆ, ਪਿੱਛੋਂ ਗੱਡੀ ਤੇਜ਼ ਆ ਰਹੀ ਸੀਗੀ, ਮਤਲਬ ਇਹਨਾਂ ਨੇ ਪਿੱਛੋਂ ਧੱਕ ਕੇ ਗੱਡੀ ਵਿੱਚ ਲੈ ਕੇ, ਅੱਗੋਂ ਵੀ ਖਤਮ, ਪਿੱਛੋਂ ਵੀ ਖਤਮ। ਹੁਣ ਇਹਨਾਂ ਦਾ ਕੋਈ ਕਸੂਰ ਆ ਦੱਸੋ? ਅਸੀਂ ਟੋਲ ਟੈਕਸ ਦਿੰਨੇ ਆ, ਜੋ ਵੀ ਕਰਦੇ ਆ, ਸਾਡਾ ਕੋਈ ਇਹ 'ਚ ਗਲਤੀ ਆ ਤਾਂ ਦੱਸੋ ਵੀ ਆਹ ਕੋਈ ਰੋਡ ਦੇ ਹਾਲ ਵੇਖ ਲਓ ਵੀ ਆਹ ਟੋਲ ਵਾਲੇ ਰੋਡ ਹੈਗੇ ਆ।
ਜੇ ਤਾਂ ਬਾਈ ਟਰੱਕ ਵਾਲਾ ਜਿਹੜਾ ਭੇਤੀ ਆ ਉਹ ਤਾਂ ਵੇਖ ਲੈਂਦਾ, ਉਹਦਾ ਬਣਿਆ ਹੁੰਦਾ।
ਜਿਹੜਾ ਰੋਜ਼ ਦਾ ਲੰਘਣ ਵਾਲਾ ਵੇਖ ਲੂ।
ਜਿਹੜਾ ਬੰਦਾ ਇਹ ਰੋਡ ਤੇ ਨਵਾਂ ਹੁੰਦਾ, ਇਹ ਖੂਨੀ ਪੁਲੀ ਬਣ ਚੁੱਕੀ ਆ। ਹੱਥ ਜੋੜ ਕੇ ਮੋਗਾ ਪ੍ਰਸ਼ਾਸਨ, ਜਿਹੜਾ ਮਹਿਕਮਾ ਸੜਕ ਦਾ, ਉਹਦੇ ਅੱਗੇ ਬੇਨਤੀ ਕੀਤੀ ਜਾਂਦੀ, ਜਿਹੜਾ ਵੀ ਵਿਧਾਇਕ ਇਸ ਏਰੀਏ ਦਾ, ਆਹ ਖੂਨੀ ਪੁਲੀ ਤੋਂ ਛੁਟਕਾਰਾ ਜਨਤਾ ਦਾ ਕਰਾ ਦਿਓ।
ਇੱਥੇ ਕੋਈ ਨਾ ਕੋਈ ਇਹਦਾ ਕੋਈ ਕਰਿਆ ਜਾਵੇ, ਕੁਛ ਨਾ ਕੁਛ ਹੱਲ ਕੀਤਾ ਜਾਵੇ।
ਆ ਗੱਡੀ ਦੇ ਹਾਲਾਤ ਵਿਖਾ ਦੇ ਬਾਈ, ਆ ਜਾ।
ਐਡੀਆਂ ਐਡੀਆਂ ਗੱਡੀਆਂ ਮਹਿੰਗੀਆਂ ਰੱਖੀਆਂ ਵਾ ਤੇ ਉਹ ਸਾਰੀਆਂ ਖਤਮ ਹੋ ਜਾਂਦੀਆਂ।
ਆ ਵੀਰੇ, ਤੁਹਾਨੂੰ ਗੱਡੀ ਦੇ ਹਾਲਾਤ ਦਿਖਾਉਂਦੇ ਆ ਕੀ ਚੱਲ ਰਿਹਾ ਵਾ। ਤੇ ਹੁਣੇ ਹੁਣੇ ਤਿੰਨ ਗੱਡੀਆਂ ਦਾ ਐਕਸੀਡੈਂਟ ਹੋ ਗਿਆ ਹਟਿਆ, ਦੋ ਗੱਡੀਆਂ ਲੈ ਗਏ ਥਾਣੇ ਵਾਲੇ। ਤੇ ਆਹ ਗੱਡੀ ਦੇਖ ਲਓ ਵੀਰੇ, ਲੋ ਆਹ ਗੱਡੀ ਪਿੱਛੋਂ ਇੱਕ ਵੱਜੀ ਆ, ਉਹਨੇ ਅੱਗੇ ਧੱਕ ਕੇ ਲੈ ਗਈ ਗੱਡੀ ਇਹ, ਤੇ ਆਹ ਅੱਗੋਂ ਵੱਜੀ ਆ। ਆਹ ਦੇਖ ਲਓ ਵੀਰੇ, ਆ ਲੁਹਾਰੇ ਨੂੰ ਜਾਂਦੇ ਆ, ਰਸਤੇ ਵਿੱਚ ਰੋਡ ਆਉਂਦਾ ਵਾ। ਇਹਨਾਂ ਦਾ ਨੁਕਸਾਨ ਬਹੁਤ ਵੱਡਾ ਹੋਇਆ ਵਾ, ਫੈਮਿਲੀ ਪੂਰੀ ਵਿੱਚ ਬੈਠੀ ਸੀ।
ਜੇ ਤੁਸੀਂ ਵੋਟਾਂ ਲੈਣ ਲਈ ਕੋਈ ਵੀ ਅਫਸਰ ਮੁਲਾਜ਼ਮ ਵੋਟਾਂ ਲੈਣ ਲਈ ਹੱਥ ਜੋੜ ਸਕਦੇ ਆ। ਆ ਸਾਡੀਆਂ ਗੱਡੀਆਂ ਦਾ ਨੁਕਸਾਨ ਵੀ ਦੇਖੋ, ਜੋੜ ਸਕਦੇ ਆ। ਆ ਸਾਡੀਆਂ ਗੱਡੀਆਂ ਦਾ ਨੁਕਸਾਨ ਵੀ ਦੇਖੋ। ਇਹ ਵੀ ਤੁਸੀਂ ਸੋਚ ਸਕਦੇ ਆ ਵੀ ਇਹ ਗੱਡੀਆਂ ਕਿਤੇ ਫ੍ਰੀ ਤਾਂ ਆਉਂਦੀਆਂ ਨਹੀਂ ਆ।
ਤੇ ਬਾਕੀ ਉਹ ਵੀ ਕਿਹੜਾ ਉੱਡ ਕੇ ਲੰਘ ਜਾਂਦੇ ਆ, ਇਸੇ ਪੁਲੀ ਦੇ ਉੱਤੋਂ ਹੀ ਲੰਘਦੇ ਆ।
ਇੱਥੋਂ ਹੀ ਲੰਘਦੇ ਆ ਵੀ ਉਹਦਾ ਭਰ ਲੈਣੇ ਆ ਸਰਕਾਰੀ ਖਜ਼ਾਨਿਆਂ ਚੋਂ, ਪਰ ਅਸੀਂ ਆ ਕਿੱਥੋਂ ਕਰੀਏ ਐਡੀਆਂ ਜਾਂ ਆ ਜਮਾ ਗੱਡੀ ਖਤਮ ਹੋਈ ਪਈ ਆ, ਤੁਸੀਂ ਖੁਦ ਵੇਖ ਸਕਦੇ ਇਹਨੂੰ।
ਆਹ ਦੇਖੋ ਖਤਮ ਹੋ ਗਈ ਗੱਡੀ ਦੇਖੋ। ਤੇ 5 ਮਿੰਟ ਪਹਿਲਾਂ ਹੀ ਅਸੀਂ ਅਜੇ ਵੀਡੀਓ ਬਣਾਉਣ ਦੇ ਸੋਚਦੇ ਪਏ ਆ ਤੇ ਇੱਕ ਹੋਰ ਵੱਜ ਚੱਲੀ ਸੀ।
ਇੱਕ ਹੋਰ ਵੱਜ ਚੱਲੀ, ਉਹ ਵੀ ਤੁਸੀਂ ਆਪ ਹੀ ਵੇਖਿਆ ਹੋਣਾ ਵੀਡੀਓ 'ਚ।
ਉਹ ਵੀ ਜੇ ਅਸੀਂ ਮਾਂ ਨੂੰ।